ਬਵਾਸੀਰ ਕਿਉਂ ਹੁੰਦੀ ਹੈ, ਕੀ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਤੇ ਕਿਸ ਤਰੀਕੇ ਨਾਲ ਆਪਾਂ ਇਸ ਦਾ ਇਲਾਜ ਕਰ ਸਕਦੇ ਹਾਂ। ਤੁਸੀਂ ਬਹੁਤ ਤਿੱਖੀਆਂ ਚੀਜ਼ਾਂ ਖਾਂਦੇ ਹੋ, ਲਾਲ ਮਿਰਚ ਜ਼ਿਆਦਾ ਖਾਂਦੇ ਹੋ, ਤਿੱਖਾ ਭੋਜਨ ਜ਼ਿਆਦਾ ਖਾਂਦੇ ਹੋ, ਇਹ ਤਾਂ ਵੀ ਦਿੱਕਤ ਆ ਜਾਂਦੀ ਹੈ, ਜਿਸ ਤਰ੍ਹਾਂ ਤੁਹਾਡੀ ਆਂਤੜੀਆਂ ਦੀ, ਲਾਰਜ ਜਾਂ ਸਮਾਲ ਇੰਟੈਸਟਾਈਨ ਦੀ ਸਫਾਈ ਹੋ ਜਾਏਗੀ। ਜੇਕਰ ਤੁਹਾਡੀ ਸਿਟਿੰਗ ਜੌਬ ਹੈਗੀ ਹੈ ਤਾਂ ਤੁਸੀਂ ਇਹ ਧਿਆਨ ਦਿਓ ਕਿ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ। ਸਤਿ ਸ਼੍ਰੀ ਅਕਾਲ ਦੋਸਤੋ, ਬਵਾਸੀਰ ਦੇ ਇਲਾਜ ਲਈ ਇੱਕ ਵਾਰ ਫਿਰ ਤੋਂ ਵੀਡੀਓ ਲੈ ਕੇ ਆਏ ਜੀ। ਅੱਜ ਆਪਾਂ ਗੱਲ ਕਰਾਂਗੇ ਬਵਾਸੀਰ ਕਿਉਂ ਹੁੰਦੀ ਹੈ, ਕੀ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਤੇ ਕਿਸ ਤਰੀਕੇ ਨਾਲ ਆਪਾਂ ਇਸ ਦਾ ਇਲਾਜ ਕਰ ਸਕਦੇ ਹਾਂ। ਸੋ ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਨੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਬਵਾਸੀਰ ਦੇ ਪਿੱਛੇ ਕਈ ਸਾਰੇ ਕਾਰਨ ਹੁੰਦੇ ਆ ਬਵਾਸੀਰ ਹੋਣ ਦੇ, ਜਿਵੇਂ ਕਿ ਜ਼ਿਆਦਾਤਰ ਜੇਕਰ ਤੁਸੀਂ ਉੱਤੇ ਬੈਠੇ ਰਹਿੰਦੇ ਹੋ ਤਾਂ ਵੀ ਇਹ ਦਿੱਕਤ ਆ ਜਾਂਦੀ ਹੈ। ਤੁਸੀਂ ਬਹੁਤ ਤਿੱਖੀਆਂ ਚੀਜ਼ਾਂ ਖਾਂਦੇ ਹੋ, ਲਾਲ ਮਿਰਚ ਜ਼ਿਆਦਾ ਖਾਂਦੇ ਹੋ, ਤਿੱਖਾ ਭੋਜਨ ਜ਼ਿਆਦਾ ਖਾਂਦੇ ਹੋ, ਇਹ ਤਾਂ ਵੀ ਦਿੱਕਤ ਆ ਜਾਂਦੀ ਹੈ। ਸੋ ਕਨਸਟੀਪੇਸ਼ਨ ਜੇਕਰ ਤੁਹਾਨੂੰ ਰਹਿੰਦੀ ਹੈ, ਕਬਜ਼ ਰਹਿੰਦੀ ਹੈ, ਤਾਂ ਵੀ ਇਹ ਦਿੱਕਤ ਆ ਜਾਂਦੀ ਹੈ। ਬਾਕੀ ਜ਼ਿਆਦਾਤਰ ਦੇਖਿਆ ਗਿਆ ਕਿ ਜਿਨ੍ਹਾਂ ਦੀ ਸਿਟਿੰਗ ਜੌਬ ਹੈ, ਜ਼ਿਆਦਾਤਰ ਬੈਠ ਕੇ ਕੰਮ ਕਰਨ ਦਾ ਜਿਨ੍ਹਾਂ ਦਾ ਕੰਮ ਹੈਗਾ, ਉਹਨਾਂ ਨੂੰ ਇਹ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ। ਸੋ ਹਾਰਡ ਸੀਟ ਤੇ ਜੇਕਰ ਤੁਸੀਂ ਬੈਠਦੇ ਹੋ ਤਾਂ ਹੋਰ ਵੀ ਜ਼ਿਆਦਾ ਤੁਹਾਨੂੰ ਦਿੱਕਤ ਆ ਸਕਦੀ ਹੈ। ਕਈ ਵਾਰੀ ਕਈਆਂ ਨੂੰ ਭਗੰਦਰ ਦੀ ਸਮੱਸਿਆ ਵੀ ਆ ਜਾਂਦੀ ਹੈ। ਸੋ ਭਗੰਦਰ ਵੀ ਇਸੇ ਤਰ੍ਹਾਂ ਦਾ ਇੱਕ ਬਵਾਸੀਰ ਦਾ ਰੂਪ ਹੈ, ਜਿਹੜੀ ਕਿ ਬਹੁਤ ਮਾੜੀ ਬਿਮਾਰੀ ਹੈ। ਸੋ ਭਗੰਦਰ ਕਿਸੇ ਨੂੰ ਨਾ ਹੋਵੇ ਤਾਂ ਇਹ ਬਹੁਤ ਚੰਗੀ ਗੱਲ ਹੈ। ਸਭ ਤੋਂ ਜੇਕਰ ਮਾੜੀ ਬਿਮਾਰੀਆਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਉਹ ਭਗੰਦਰ ਗਿਣੀ ਜਾਂਦੀ ਹੈ, ਬਹੁਤ ਮਾੜੀ ਬਿਮਾਰੀ ਹੈ। ਸੋ ਦੋਸਤੋ, ਜੇਕਰ ਆਪਾਂ ਬਵਾਸੀਰ ਦੀ ਪਰਹੇਜ਼ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਸੀਂ ਲਾਲ ਮਿਰਚ, ਤਲੀਆਂ ਚੀਜ਼ਾਂ, ਬਾਹਰ ਦਾ ਖਾਣਾ ਬਿਲਕੁਲ ਨਹੀਂ ਖਾਣਾ ਹੈਗਾ, ਜਿਨ੍ਹਾਂ ਨੂੰ ਵੀ ਪ੍ਰੋਬਲਮ ਹੈਗੀ ਹੈ। ਜੇਕਰ ਤੁਸੀਂ ਤਿੱਖੀਆਂ ਚੀਜ਼ਾਂ, ਲਾਲ ਮਿਰਚ ਵਗੈਰਾ ਖਾਓਗੇ ਤਾਂ ਤੁਸੀਂ ਕਦੇ ਠੀਕ ਨਹੀਂ ਹੋ ਸਕਦੇ। ਇਸ ਦੇ ਵਿੱਚ ਤੁਸੀਂ ਪਾਣੀ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਲੈ ਸਕਦੇ ਹੋ, ਜਿਸ ਦੇ ਨਾਲ ਤੁਹਾਡੀ ਆਂਤੜੀਆਂ ਦੀ, ਲਾਰਜ ਜਾਂ ਸਮਾਲ ਇੰਟੈਸਟਾਈਨ ਦੀ ਕਹਿ ਲਓ ਸਫਾਈ ਹੋ ਜਾਏਗੀ। ਤੁਸੀਂ ਕਬਜ਼ ਨਾ ਰਹਿਣ ਦਿਓ। ਉਸ ਦੇ ਵਾਸਤੇ ਤੁਸੀਂ ਕਈ ਸਾਰੀਆਂ ਮੈਡੀਸਨ ਵੀ ਮਿਲ ਜਾਂਦੀਆਂ, ਜਾਂ ਫਿਰ ਤੁਸੀਂ ਇਸਬਗੋਲ ਜਾਂ ਫਿਰ ਸਰਨਾਈ, ਸੌਂਫ, ਮਿਸ਼ਰੀ, ਇਹ ਚੀਜ਼ਾਂ ਲੈ ਸਕਦੇ ਹੋ। ਉਸ ਦੇ ਨਾਲ ਵੀ ਤੁਹਾਨੂੰ ਜਿਹੜੀ ਕਨਸਟੀਪੇਸ਼ਨ ਦੀ ਸਮੱਸਿਆ ਨਹੀਂ ਆਏਗੀ। ਬਾਕੀ ਬਵਾਸੀਰ ਦੇ ਪੇਸ਼ੈਂਟ ਨੂੰ ਬਾਹਰ ਦਾ ਖਾਣਾ ਤਾਂ ਬਿਲਕੁਲ ਹੀ ਨਹੀਂ ਖਾਣਾ ਚਾਹੀਦਾ ਤੇ ਜੇਕਰ ਤੁਹਾਡੀ ਸਿਟਿੰਗ ਜੌਬ ਹੈਗੀ ਹੈ ਤਾਂ ਤੁਸੀਂ ਇਹ ਧਿਆਨ ਦਿਓ ਕਿ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਤੁਸੀਂ ਉੱਠ ਕੇ ਇੱਕ ਅੱਧਾ ਗੇੜਾ ਦੇ ਲਿਆ ਕਰੋ। ਉਸ ਦੇ ਨਾਲ ਤੁਹਾਨੂੰ ਹੋਰ ਵੀ ਰਾਹਤ ਮਿਲੇਗੀ। ਜੇ ਤੁਹਾਡੀ ਸੀਟ ਜਿੱਥੇ ਤੁਸੀਂ ਬੈਠਦੇ ਹੋ ਹਾਰਡ ਸੀਟ ਹੈਗੀ ਹੈ ਤਾਂ ਤੁਸੀਂ ਉੱਥੇ ਸਪੰਜ ਜਾਂ ਕੋਈ ਇੱਦਾਂ ਦੀ ਨਰਮ ਚੀਜ਼ ਰੱਖ ਸਕਦੇ ਹੋ, ਜਿਸ ਨਾਲ ਤੁਹਾਨੂੰ ਬੈਠਣ ਦੇ ਵਿੱਚ ਆਸਾਨੀ ਹੋਵੇ। ਜੇਕਰ ਤੁਸੀਂ ਹਾਰਡ ਸੀਟ ਤੇ ਬੈਠਦੇ ਰਹੋਗੇ, ਨਾਲ ਦਵਾਈਆਂ ਖਾਂਦੇ ਰਹੋਗੇ, ਤਾਂ ਤੁਹਾਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਹੈਗਾ। ਕਈ ਸਾਡੇ ਕੋਲ ਪੇਸ਼ੈਂਟ ਇੱਦਾਂ ਦੇ ਵੀ ਆਉਂਦੇ ਆ ਜਿਨ੍ਹਾਂ ਨੂੰ ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਬਵਾਸੀਰ ਦੀ ਸਮੱਸਿਆ ਆ ਜਾਂਦੀ ਹੈ। ਜੇਕਰ ਦੇਖਿਆ ਜਾਵੇ ਤਾਂ ਆਪਰੇਸ਼ਨ ਕੋਈ ਪੱਕਾ ਹੱਲ ਨਹੀਂ ਹੁੰਦਾ ਹੈਗਾ। ਇੱਕ ਸਮੇਂ ਵਾਸਤੇ ਤੁਸੀਂ ਠੀਕ ਹੋ ਸਕਦੇ ਹੋ, ਪਰ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਦੁਬਾਰਾ ਇਹ ਸਮੱਸਿਆ ਆ ਜਾਏਗੀ ਜੇਕਰ ਤੁਸੀਂ ਪਰਹੇਜ਼ ਨਹੀਂ ਰੱਖੋਗੇ। ਦੋਸਤੋ, ਜੇਕਰ ਇਸ ਦੇ ਵਿੱਚ ਹੋਰ ਖਾਣ ਪੀਣ ਦੀ ਗੱਲ ਕਰੀਏ ਤਾਂ ਬਵਾਸੀਰ ਦੇ ਮਰੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗਰਮ ਚੀਜ਼ ਨਹੀਂ ਖਾਣੀ ਚਾਹੀਦੀ ਹੈਗੀ, ਜਿਵੇਂ ਕਿ ਭਿੰਡੀਆਂ ਵੀ ਤੁਹਾਨੂੰ ਖਰਾਬ ਕਰਨਗੀਆਂ ਜੀ, ਕਰੇਲਾ ਖਰਾਬ ਕਰੇਗਾ। ਕਰੇਲਾ ਜੇਕਰ ਤੁਸੀਂ ਖਾਓਗੇ, ਗਰਮ ਹੁੰਦਾ, ਤੁਹਾਨੂੰ ਖਰਾਬ ਕਰੇਗਾ। ਈਵਨ ਕਿ ਜੇਕਰ ਤੁਸੀਂ ਥੋੜ੍ਹੀ ਜਿਹੀ ਵੀ ਵੱਧ ਮਾਤਰਾ 'ਚ ਅੰਬ ਖਾ ਲੈਂਦੇ ਹੋ ਤਾਂ ਵੀ ਤੁਹਾਨੂੰ ਉਹ ਦਿੱਕਤ ਪਰੇਸ਼ਾਨੀ ਆਏਗੀ। ਬਾਕੀ ਬਵਾਸੀਰ ਦੇ ਪੇਸ਼ੈਂਟ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਠੰਡੀਆਂ ਚੀਜ਼ਾਂ ਤੁਸੀਂ ਖਾ ਸਕਦੇ ਹੋ। ਜ਼ਿਆਦਾ ਤੁਹਾਨੂੰ ਸਮੱਸਿਆ ਹੈਗੀ, ਤੁਸੀਂ ਗੂੰਦ ਕਤੀਰਾ ਲੈ ਸਕਦੇ ਹੋ ਤੇ ਜੇਕਰ ਦੁੱਧ ਤੁਹਾਡੇ ਘਰ ਦਾ ਹੈਗਾ ਤਾਂ ਤੁਸੀਂ ਕੱਚੀ ਲੱਸੀ ਪੀ ਸਕਦੇ ਹੋ, ਉਸ ਦੇ ਨਾਲ ਵੀ ਕਾਫੀ ਫਾਇਦਾ ਮਿਲਦਾ ਹੈ। ਬਾਕੀ ਜੇਕਰ ਦੁੱਧ ਤੁਹਾਡੇ ਘਰ ਦਾ ਹੈਗਾ ਤਾਂ ਤੁਸੀਂ ਦਹੀਂ ਸ਼ੱਕਰ ਖਾ ਸਕਦੇ ਹੋ। ਦਹੀਂ ਦੇ ਵਿੱਚ ਸ਼ੱਕਰ ਪਾ ਕੇ ਖਾਓਗੇ, ਉਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਾਹਤ ਮਿਲੇਗੀ, ਕਈ ਸਾਰੀਆਂ ਤੁਹਾਡੀਆਂ ਸਮੱਸਿਆਵਾਂ ਠੀਕ ਹੋਣਗੀਆਂ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਬਵਾਸੀਰ ਦੇ ਇਲਾਜ ਬਾਰੇ। ਬਵਾਸੀਰ ਦੇ ਇਲਾਜ ਲਈ ਤੁਸੀਂ ਕਈ ਸਾਰੇ ਵੈਸੇ ਮੈਡੀਸਨ ਵੀ ਬਾਜ਼ਾਰ ਤੋਂ ਮਿਲ ਜਾਂਦੀਆਂ ਜਾਂ ਕਈ ਸਾਰੇ ਇੱਦਾਂ ਦੇ ਤਰੀਕੇ ਘਰੇਲੂ ਨੁਸਖੇ ਹੈਗੇ ਜਿਹੜੇ ਤੁਸੀਂ ਅਪਣਾ ਸਕਦੇ ਹੋ। ਮੈਂ ਤੁਹਾਨੂੰ ਅੱਜ ਇੱਕ ਦੋ ਚੀਜ਼ਾਂ ਦੱਸਾਂਗਾ ਜਿਹੜੀਆਂ ਬੜੀ ਆਸਾਨੀ ਨਾਲ ਤੁਹਾਨੂੰ ਮਿਲ ਜਾਣਗੀਆਂ ਤੇ ਤੁਸੀਂ ਉਸ ਨੂੰ ਘਰ ਦੇ ਵਿੱਚ ਹੀ ਇਸ ਸਮੱਸਿਆ ਨੂੰ ਠੀਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀਆਂ ਭੈਣਾਂ ਦੇ ਕਿਸੇ ਡਿਲੀਵਰੀ ਹੋ ਜਾਂਦੀ ਹੈ, ਅਕਸਰ ਕੀ ਹੁੰਦਾ ਕਿ ਬੱਚੇ ਤੋਂ ਬਾਅਦ ਭੈਣਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ ਜਾਂਦੀ ਹੈ। ਸੋ ਇਸ ਦੇ ਲਈ ਤੁਸੀਂ ਕੋਈ ਦਵਾਈ ਤਾਂ ਨਹੀਂ ਖਾ ਸਕਦੇ, ਕਿਉਂਕਿ ਦਵਾਈ ਖਾਓਗੇ ਕਈ ਵਾਰ ਉਹ ਬੱਚੇ ਨੂੰ ਫੀਡ ਲੈਣ ਤੋਂ ਬਾਅਦ ਨੁਕਸਾਨ ਕਰ ਦਿੰਦੀ ਹੈ। ਸੋ ਜੇਕਰ ਕਿਸੇ ਫੀਮੇਲ ਨੂੰ ਦਿੱਕਤ ਆਈ ਹੈ, ਮਤਲਬ ਪ੍ਰੈਗਨੈਂਸੀ ਤੋਂ ਬਾਅਦ ਉਹਨਾਂ ਨੂੰ ਬਵਾਸੀਰ ਦੀ ਸਮੱਸਿਆ ਆਈ ਹੈ, ਤਾਂ ਤੁਸੀਂ ਬਹੁਤ ਸੌਖਾ ਇਲਾਜ ਹੈਗਾ ਤੇ ਤਕਰੀਬਨ 1 ਮਹੀਨਾ ਲਗਾਤਾਰ ਵੀ ਕਰ ਸਕਦੇ ਹੋ। ਵੈਸੇ ਤੁਹਾਨੂੰ 10 ਤੋਂ 15 ਦਿਨਾਂ ਦੇ ਵਿੱਚ ਇਸ ਦੇ ਨਾਲ ਫਰਕ ਪੈ ਜਾਏਗਾ। ਇਸ ਦੇ ਲਈ ਤੁਸੀਂ ਕੀ ਕਰਨਾ ਕਿ 1 ਕੱਪ ਕੱਚਾ ਦੁੱਧ ਲੈਣਾ ਤੁਸੀਂ, ਇੱਕ ਤੁਸੀਂ ਨਿੰਬੂ ਨਿਚੋੜ ਲੈਣਾ ਅਲੱਗ ਕਿਸੇ ਬਰਤਨ ਦੇ ਵਿੱਚ। ਕੱਚੇ ਦੁੱਧ ਨੂੰ ਬਿਲਕੁਲ ਆਪਣੇ ਫੇਸ ਦੇ ਮੂੰਹ ਦੇ ਕੋਲ ਕਰਕੇ ਉਸ ਦੇ ਵਿੱਚ ਜਿਹੜਾ ਨਿੰਬੂ ਨਿਚੋੜਿਆ ਹੋਇਆ ਉਸ ਦੁੱਧ ਕੱਚੇ ਦੁੱਧ 'ਚ ਪਾ ਕੇ ਉਸਨੂੰ ਫੱਟ ਦੇ ਕੇ ਇੱਕਦਮ ਤੁਸੀਂ ਪੀ ਲੈਣਾ ਹੈ। ਤੇ ਅਗਰ ਤੁਹਾਡੇ ਮੂੰਹ 'ਚ ਜਾ ਕੇ ਉਹ ਫਟ ਜਾਂਦਾ ਤਾਂ ਉਸ ਦਾ ਤੁਸੀਂ ਕੋਈ ਅਣਖਤ ਜਾਂ ਕੋਈ ਵਹਿਮ ਨਾ ਕਰਿਓ। ਤੇ ਉਸ ਦੇ ਨਾਲ ਤੁਹਾਨੂੰ ਕਿੰਨੀ ਮਰਜ਼ੀ ਬਵਾਸੀਰ ਦੀ ਪ੍ਰੋਬਲਮ ਹੈ, ਜਿਹੜੇ ਸ਼ੁਰੂਆਤੀ ਸਮੱਸਿਆ ਕਿਸੇ ਨੂੰ ਹੈਗੀ ਹੈ, ਤਾਂ ਉਸ ਦੇ ਨਾਲ ਵਿਦਆਊਟ ਹੋਰ ਕਿਸੇ ਤਰ੍ਹਾਂ ਦੀ ਮੈਡੀਸਨ ਤੋਂ, ਵਿਦਆਊਟ ਐਨੀ ਮੈਡੀਸਨ ਤੁਸੀਂ ਠੀਕ ਹੋ ਜਾਓਗੇ, ਬਿਲਕੁਲ ਠੀਕ ਹੋ ਜਾਓਗੇ। ਕੱਚਾ ਦੁੱਧ 1 ਕੱਪ, ਇੱਕ ਨਿੰਬੂ ਤੁਸੀਂ ਅਲੱਗ ਕਿਸੇ ਬਰਤਨ 'ਚ ਨਿਚੋੜ ਲੈਣਾ ਹੈ, ਉਸ ਨੂੰ ਤੁਸੀਂ ਕੱਚੇ ਦੁੱਧ 'ਚ ਪਾ ਕੇ ਫੱਟ ਦੇ ਕੇ ਪੀ ਲੈਣਾ ਹੈ। ਧਿਆਨ ਰੱਖਿਓ, ਦੁੱਧ ਬਿਲਕੁਲ ਕੱਚਾ ਹੋਣਾ ਚਾਹੀਦਾ, ਉਬਾਲੀ ਦੇ ਕੇ ਠੰਡਾ ਕੀਤਾ ਨਾ ਹੋਵੇ, ਬਿਲਕੁਲ ਜਿੱਦਾਂ ਆਪਾਂ ਪਸ਼ੂ ਤੋਂ ਚੋ ਲਿਆ ਉੱਦਾਂ ਦਾ ਹੀ ਦੁੱਧ ਹੋਣਾ ਚਾਹੀਦਾ ਹੈ। ਇੱਕ ਵਾਰ ਫਿਰ ਤੋਂ ਦੱਸਦੇ ਹਾਂ ਜੀ, 1 ਕੱਪ ਕੱਚਾ ਦੁੱਧ, ਇੱਕ ਨਿੰਬੂ ਅਲੱਗ ਤੋਂ ਨਿਚੋੜ ਕੇ ਉਸ ਨੂੰ ਤੁਸੀਂ ਆਪਣੇ ਮੂੰਹ ਦੇ ਨੇੜੇ ਕਰਕੇ ਉਸ ਦੇ ਵਿੱਚ ਕੱਚਾ ਦੁੱਧ 1 ਕੱਪ ਨਿੰਬੂ ਦੇ ਵਿੱਚ ਪਾ ਕੇ ਉਸ ਨੂੰ ਫੱਟ ਦੇ ਕੇ ਪੀ ਲੈਣਾ। ਸੋ ਇਸ ਦੇ ਨਾਲ ਜਿਹੜੀ ਸ਼ੁਰੂਆਤੀ ਟਾਈਪ ਦੀ ਬਵਾਸੀਰ ਹੁੰਦੀ ਹੈ, ਬਿਲਕੁਲ ਠੀਕ ਹੋ ਜਾਂਦੀ ਹੈ। ਤਕਰੀਬਨ 15 ਕੁ ਦਿਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕਹਿ ਲਓ ਫਰਕ ਪੈ ਜਾਂਦਾ, ਤਕਰੀਬਨ ਠੀਕ ਹੀ ਹੋ ਜਾਂਦੀ ਹੈ। ਸੋ ਜੇਕਰ ਆਪਾਂ ਗੱਲ ਕਰੀਏ ਜਿਨ੍ਹਾਂ ਨੂੰ ਜ਼ਿਆਦਾ ਸਮੱਸਿਆ ਹੈਗੀ ਹੈ, ਸੋ ਜ਼ਿਆਦਾ ਸਮੱਸਿਆ ਵਾਲੇ ਪੇਸ਼ੈਂਟ ਨੂੰ ਇੱਕ ਤਾਂ ਤੁਸੀਂ ਕੀ ਕਰਨਾ ਕਿ ਰਾਤ ਨੂੰ ਸੌਣ ਤੋਂ ਪਹਿਲਾਂ 15 ਕੁ ਮਿੰਟ ਦੇ ਲਈ ਇੱਕ ਟੱਬ ਪਾਣੀ ਦੇ ਵਿੱਚ ਬਹਿ ਜਾਇਆ ਕਰੋ ਬੀਟਾਡਿਨ ਪਾ ਕੇ, ਇੱਕ ਢੱਕਣ ਬੀਟਾਡਿਨ, ਇੱਕ ਚਮਚ ਬੀਟਾਡਿਨ ਤੇ ਇੱਕ ਟੱਬ ਪਾਣੀ ਦੇ ਵਿੱਚ ਤੁਸੀਂ 15 ਕੁ ਮਿੰਟ ਬੈਠ ਜਾਇਆ ਕਰੋ। ਉਸ ਦੇ ਨਾਲ ਜੇਕਰ ਤੁਹਾਨੂੰ ਮੱਸੇ ਵਗੈਰਾ ਹੈਗੇ ਆ, ਤੁਹਾਡੇ ਮੌਕੇ ਹੈਗੇ ਆ, ਤਾਂ ਉਹ ਤੁਹਾਡੇ ਠੀਕ ਹੋਣੇ ਸ਼ੁਰੂ ਹੋ ਜਾਣਗੇ। ਬਾਕੀ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਜਿਨ੍ਹਾਂ ਨੂੰ ਮੌਕਿਆਂ ਦੀ ਪ੍ਰੋਬਲਮ ਹੈਗੀ ਆ ਬਵਾਸੀਰ ਦੇ ਵਿੱਚ, ਉਹਨਾਂ ਨੇ ਪੈਰਾਂ ਭਾਰ ਬਿਲਕੁਲ ਨਹੀਂ ਬੈਠਣਾ ਹੈਗਾ। ਜੇਕਰ ਤੁਸੀਂ ਪੈਰਾਂ ਭਾਰ ਬੈਠੋਗੇ ਤਾਂ ਤੁਹਾਡੀ ਇਹ ਸਮੱਸਿਆ ਠੀਕ ਹੋਣ ਦੀ ਬਜਾਏ ਦੁੱਗਣਾ ਤਿੱਗਣਾ ਵੱਧ ਜਾਏਗੀ। ਸੋ ਪੈਰਾਂ ਭਾਰ ਨਹੀਂ ਬੈਠਣਾ ਹੈਗਾ, ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਟੱਬ ਪਾਣੀ 'ਚ ਬੈਠ ਜਾਇਆ ਕਰੋ।
ਤੇ ਜੇਕਰ ਹੁਣ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਇਸ ਦੇ ਲਈ ਤੁਸੀਂ ਕਲਮੀ ਸੋਰਾ, ਰਸੌਂਤ ਤੇ ਮੂਲੀਆਂ ਦਾ ਪਾਣੀ, ਇਹ ਤਿੰਨ ਚੀਜ਼ਾਂ ਲੈਣੀਆਂ ਜੀ। ਕਲਮੀ ਸੋਰਾ ਲੈਣਾ ਤੁਸੀਂ ਜਿਵੇਂ ਕਿ 50 ਗ੍ਰਾਮ ਤੇ ਉਸ ਦੇ ਵਿੱਚ ਰਸੌਂਤ ਪਾਉਣੀ ਤੁਸੀਂ 100 ਗ੍ਰਾਮ। ਇਸ ਦੇ ਵਿੱਚ ਤੁਸੀਂ ਮੂਲੀਆਂ ਦਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਜਿਵੇਂ ਆਪਾਂ ਆਟਾ ਗੁੰਨੀ ਦਾ ਉਦਾਂ ਕਰਕੇ ਇਸ ਦੀਆਂ ਛੋਟੀਆਂ ਛੋਟੀਆਂ ਤੁਸੀਂ ਗੋਲੀਆਂ ਤਿਆਰ ਕਰ ਲੈਣੀਆਂ, ਜਿੰਨਾ ਕੁ ਮਟਰ ਦਾ ਦਾਣਾ ਹੁੰਦਾ ਹੈ। ਮਟਰ ਦੇ ਦਾਣੇ ਜਿੰਨੀਆਂ ਗੋਲੀਆਂ ਤੁਸੀਂ ਤਿਆਰ ਕਰਨ ਤੋਂ ਬਾਅਦ ਇਸ ਨੂੰ ਤੁਸੀਂ ਇੱਕ ਗੋਲੀ ਸਵੇਰੇ ਤੇ ਇੱਕ ਗੋਲੀ ਸ਼ਾਮੀ ਪਾਣੀ ਨਾਲ ਲੈ ਲਿਆ ਕਰੋ। ਇਸ ਦੇ ਨਾਲ ਕਿੰਨੀ ਮਰਜ਼ੀ ਪੁਰਾਣੀ ਬਵਾਸੀਰ ਹੈ ਜਾਂ ਤੁਹਾਡੀ ਬਵਾਸੀਰ ਨਹੀਂ ਠੀਕ ਹੋ ਰਹੀ ਕਿਸੇ ਹੋਰ ਮੈਡੀਸਨ ਦੇ ਨਾਲ, ਤਾਂ ਇਸ ਦਵਾਈ ਦੇ ਨਾਲ ਤੁਹਾਡੀ ਉਹ ਠੀਕ ਹੋਣੀ ਸ਼ੁਰੂ ਹੋ ਜਾਏਗੀ। ਧਿਆਨ ਤੁਸੀਂ ਰੱਖਣਾ ਜੀ, ਤਲੀਆਂ ਚੀਜ਼ਾਂ, ਬਾਹਰ ਦਾ ਖਾਣਾ ਬਿਲਕੁਲ ਨਹੀਂ ਖਾਣਾ ਹੈਗਾ। ਸੋ ਜੇਕਰ ਤੁਸੀਂ ਇਹ ਚੀਜ਼ਾਂ ਵਰਤੋਗੇ ਤਾਂ ਇਸ ਦਿਨ ਤੁਹਾਨੂੰ ਕਿੰਨੀ ਮਰਜ਼ੀ ਪੁਰਾਣੀ ਬਵਾਸੀਰ ਆ ਉਹ ਠੀਕ ਹੋ ਜਾਏਗੀ। ਬਾਕੀ ਫਿਰ ਵੀ ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਹੋਰ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਨੰਬਰ ਸਾਡਾ ਸਕਰੀਨ ਤੇ ਆਇਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਸਾਡੇ ਤੋਂ ਸਲਾਹ ਲੈ ਸਕਦੇ ਹੋ, ਸਾਡੇ ਤੋਂ ਬਣੀ ਹੋਈ ਦਵਾਈ ਵੀ ਇਹ ਲੈ ਸਕਦੇ ਹੋ। ਸੋ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।